ਬੋਲੀ ਜਾ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਦੀ ਮਾਂ ਮੈਂ।
ਆ ਗਲਤ ਬੋਲਦਾ ਤੂੰ।
ਫੇਰ ਸੱਚ ਹੈ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਹੀ ਵਢਾਈ ਕਰੂੰਗੇ।
ਮੈਂ ਤਾਂ ਠੀਕ ਹੈ, ਮੈਂ ਉਰੀ ਘਰ ਨਹੀਂ ਛੱਡਦਾ ਮੈਂ ਆਪਣਾ, ਨਾ ਗੱਦੀ ਛੱਡਦਾ।
ਇਹ ਗਲਤ ਗਾਲਾਂ ਕੱਢਦਾ ਵੀ ਗੁਰੂ ਨਾਲ।
ਚੱਲ ਓਏ ਪ੍ਰਗਟ, ਚੱਲੀਏ।
ਆ ਬਹੁਤ ਗਲਤ ਬੋਲਦੇ ਆ ਵੀਰ।
ਕੋਈ ਚੱਕਰ ਨਹੀਂ।
ਗੁਰੂ ਗੋਬਿੰਦ ਸਿੰਘ ਮੇਰਾ ਦਿੱਤਾ ਵਾ, ਇਹ ਤੋਂ ਉੱਪਰ ਗੱਲ ਨਹੀਂ ਕੋਈ।
ਓ ਯਾਰ ਮਾਂ, ਉਹ ਰਹਿਣ ਦੇ ਯਾਰ।
ਛੁਡਾਓ ਸ਼ੁਰੂ ਫੜੋ ਤੁਸੀਂ, ਫੜੋ ਰਹਿਣ
ਫੜੋ ਯਾਰ,
ਇਹਦਾ ਦਮਾਲਾ ਚੱਕ ਓਏ।
ਕੀ ਗੱਲ
ਕੋਈ ਨਾ ਪੁੱਤ ਹੁਣ, ਕੋਈ ਨਾ ਫਿਰ।
ਭੈਣ ਦੀ ਬੋਲਿਆ ਤੂੰ, ਤੇਰੀ ਮੌਤ ਮੈਂ ਧੌਣ ਲਾ ਕੇ ਕਰੂੰਗਾ। ਤੇ ਚੱਲ ਚੱਲ ਕਰ।
ਥਾਣਾ ਬਡਾਲੀ ਆਲਾ ਸਿੰਘ ਪੁਲਿਸ ਨੇ ਵਰਿੰਦਰ ਸਿੰਘ ਅਤੇ ਉਸ ਦੀ ਪਤਨੀ ਦੇ ਖਿਲਾਫ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢਣ ਤੇ ਧਮਕੀਆਂ ਦੇਣ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪਿੰਡ ਕਮਾਲੀ ਦੇ ਪ੍ਰਗਟ ਸਿੰਘ ਨੇ ਦੱਸਿਆ ਕਿ ਵਰਿੰਦਰ ਸਿੰਘ ਉਸ ਨੂੰ ਦੇਖ ਕੇ ਅਚਾਨਕ ਗੁੱਸੇ ਵਿੱਚ ਆ ਗਿਆ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਾ, ਜਿਸ ਤੋਂ ਬਾਅਦ ਵਰਿੰਦਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਦੋਂ ਕੋਲ ਖੜੇ ਪਿੰਡ ਦੇ ਲੋਕਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵੀ ਉਹ ਗਾਲਾਂ ਕੱਢਦਾ ਰਿਹਾ, ਜਿਸ ਤੋਂ ਬਾਅਦ ਪ੍ਰਗਟ ਸਿੰਘ ਨੇ ਨਿਹੰਗ ਸਿੰਘ ਧੜੇ ਨੂੰ ਇਸ ਮਾਮਲੇ ਦੀ ਸੂਚਨਾ ਦਿੱਤੀ ਅਤੇ ਨਿਹੰਗ ਸਿੰਘ ਨੇ ਪਿੰਡ ਕਮਾਲੀ ਵਿਖੇ ਪਹੁੰਚ ਕੇ ਵਰਿੰਦਰ ਸਿੰਘ ਦਾ ਕਥਿਤ ਤੌਰ ਤੇ ਸੌਦਾ ਲਾ ਦਿੱਤਾ ਅਤੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪ੍ਰਗਟ ਨੇ ਦੱਸਿਆ ਕਿ ਕੁਝ ਸਮੇਂ ਬਾਅਦ ਵਰਿੰਦਰ ਦੀ ਪਤਨੀ ਉਸ ਦੇ ਘਰ ਆਈ ਤੇ ਉਸ ਨੂੰ ਗਾਲਾਂ ਕੱਢਣ ਲੱਗੀ ਤੇ ਬੁਰਾ ਭਲਾ ਕਿਹਾ। fatehgarhsahib ਦੇ ਐਸਪੀ ਰਕੇਸ਼ ਯਾਦਵ ਨੇ ਦੱਸਿਆ ਕਿ ਪੁਲਿਸ ਨੇ ਵਰਿੰਦਰ ਸਿੰਘ ਅਤੇ ਉਸ ਦੀ ਪਤਨੀ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਜ਼ਖਮੀ ਵਰਿੰਦਰ ਸਿੰਘ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਵਰਿੰਦਰ ਸਿੰਘ ਦੇ ਘਰ ਕੋਈ ਵੀ ਖੁਸ਼ੀ ਹੋਵੇ ਜਾਂ ਗਮੀ ਹੋਵੇ, ਪਰ ਉਸ ਦੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾਵੇਗਾ।
ਜਿਹੜੀ ਇੱਕ ਵੀਡੀਓ viral ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਾਫੀ, ਪਿੰਡ ਕਮਾਲੀ ਦੀ।
ਇਹ ਜੀ ਸਾਨੂੰ ਵੀ ਸ਼ਿਕਾਇਤ ਮਿਲੀ ਸੀ ਔਰ ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਬਣਦੀ ਅੰਡਰ ਸੈਕਸ਼ਨਸ ਹੈ, ਉਹ ਪਰਚਾ ਦਿੱਤਾ ਗਿਆ ਹੈ। ਇਹ 298 ਔਰ 351/1 BNS ਦੀ ਧਾਰਾ ਦੇ ਵਿੱਚ ਆਲਰੇਡੀ ਪਰਚਾ ਦਿੱਤਾ ਗਿਆ 77 ਨੰਬਰ ਬਡਾਲੀ ਆਲਾ ਸਿੰਘ ਔਰ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਸਖਤ ਤੋਂ ਸਖਤ ਇਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ।
ਕੀ ਸੀ ਪੂਰਾ ਵੈਸੇ ਮਾਮਲਾ ਜੋ ਦੇਖਣ ਚ ਆਇਆ?
ਇਹ ਧਾਰਮਿਕ ਭਾਵਨਾਵਾਂ ਦੇ ਨਾਲ ਛੇੜਛਾੜ ਦਾ ਮਾਮਲਾ ਹੈਗਾ ਜੀ ਔਰ ਜਿਸ ਮੁਤਾਬਿਕ ਸਾਨੂੰ ਕੰਪਲੇਂਟ ਮਿਲੀ ਹੈ ਔਰ ਜਿਵੇਂ ਜੋ ਵੀ ਤੱਥ ਸਾਰੇ ਸਾਹਮਣੇ ਆ ਰਹੇ, ਉਹਦੇ ਮੁਤਾਬਿਕ ਕਾਰਵਾਈ।
ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਦੋ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ।
ਠੀਕ ਹੈ।
ਹਸਬੈਂਡ ਵਾਈਫ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ।
ਠੀਕ ਹੈ।
ਪੀਰ ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਦੀ ਮਾਂ ਮੈਂ।
ਬੋਲੀ ਜਾ।
ਆ ਗਲਤ ਬੋਲਦਾ ਤੂੰ।
ਫੇਰ ਸੱਚ ਹੈ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਇਹ ਬਹੁਤ ਗਲਤ ਬੋਲਦਾ ਗੁਰਾਂ ਨੂੰ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਹੀ ਵਢਾਈ ਕਰੂੰਗੇ।
ਮੈਂ ਤਾਂ ਠੀਕ ਹੈ, ਮੈਂ ਉਰੀ ਘਰ ਨਹੀਂ ਛੱਡਦਾ ਮੈਂ ਆਪਣਾ, ਨਾ ਗੱਦੀ ਛੱਡਦਾ।
ਇਹ ਗਲਤ ਗਾਲਾਂ ਕੱਢਦਾ ਵੀ ਗੁਰੂ ਨਾਲ।
ਚੱਲ ਓਏ ਪ੍ਰਗਟ, ਚੱਲੀਏ।
ਆ ਬਹੁਤ ਗਲਤ ਬੋਲਦੇ ਆ ਵੀਰ।
ਗੁਰੂ ਗੋਬਿੰਦ ਸਿੰਘ ਮੇਰਾ ਦਿੱਤਾ ਵਾ, ਇਹ ਤੋਂ ਉੱਪਰ ਗੱਲ ਨਹੀਂ ਕੋਈ।
ਕੋਈ ਚੱਕਰ ਨਹੀਂ। ਓ ਯਾਰ ਮਾਂ,
ਛੁਡਾਓ ਸ਼ੁਰੂ ਫੜੋ ਤੁਸੀਂ, ਫੜੋ।
ਕੋਈ ਨਾ ਪੁੱਤ ਹੁਣ।
ਭੈਣ ਦੀ ਬੋਲਿਆ ਤੂੰ।
ਕੋਈ ਨਾ ਫਿਰ।
ਤੇਰੀ ਮੌਤ ਮੈਂ ਧੌਣ ਲਾਹ ਕੇ ਕਰੂੰਗਾ। ਚੱਲ ਚੱਲ ਚੱਲ।
ਜਿਹੜੀ ਇੱਕ ਵੀਡੀਓ viral ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਾਫੀ, ਪਿੰਡ ਕਮਾਲੀ ਦੀ।
ਇਹ ਜੀ ਸਾਨੂੰ ਵੀ ਸ਼ਿਕਾਇਤ ਮਿਲੀ ਸੀ ਔਰ ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਬਣਦੀ ਅੰਡਰ ਸੈਕਸ਼ਨਸ ਹੈ, ਉਹ ਪਰਚਾ ਦਿੱਤਾ ਗਿਆ ਹੈ। ਇਹ 298 ਔਰ 351/1 ਬੀਐਨਐਸ ਦੀ ਧਾਰਾ ਦੇ ਵਿੱਚ ਆਲਰੇਡੀ ਪਰਚਾ ਦਿੱਤਾ ਗਿਆ 77 ਨੰਬਰ ਬੜਾ ਪਿਆਰਾ ਸਿੰਘ ਔਰ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਸਖਤ ਤੋਂ ਸਖਤ ਇਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ।
ਕੀ ਸੀ ਪੂਰਾ ਵੈਸੇ ਮਾਮਲਾ ਜੋ ਦੇਖਣ ਚ ਆਇਆ?
ਇਹ ਧਾਰਮਿਕ ਭਾਵਨਾ ਦੇ ਨਾਲ ਛੇੜਛਾੜ ਦਾ ਮਾਮਲਾ ਹੈਗਾ ਜੀ ਔਰ ਜਿਸ ਮੁਤਾਬਿਕ ਸਾਨੂੰ ਕੰਪਲੇਂਟ ਮਿਲੀ ਹੈ ਔਰ ਜਿਵੇਂ ਜੋ ਵੀ ਤੱਥ ਸਾਰੇ ਸਾਹਮਣੇ ਆ ਰਹੇ, ਉਹਦੇ ਮੁਤਾਬਿਕ ਕਾਰਵਾਈ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਦੋ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ।
ਠੀਕ ਹੈ।
ਹਸਬੈਂਡ ਵਾਈਫ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ।
ਠੀਕ ਹੈ।